ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੁੰਭ, ਮੇਖ ਤੇ ਮਕਰ ਰਾਸ਼ੀ ਵਾਲਿਆਂ ਦੀ ਕਿਸਮਤ ਕਿਵੇਂ ਬਦਲ ਜਾਵੇਗੀ, ਕਿਵੇਂ ਮਈ ਦੇ ਮਹੀਨੇ ਦੇ ਵਿੱਚ ਮਿਲ ਜਾਣਗੀਆਂ ਇਹਨਾਂ ਨੂੰ 10 ਵੱਡੀਆਂ ਖੁਸ਼ਖਬਰੀਆਂ। ਤਾਂ ਆਓ ਜੀ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਜਾਣ ਲੈਂਦੇ ਹਾਂ ਕਿ ਇਹ ਤਿੰਨ ਹੀ ਰਾਸ਼ੀਆਂ ਦੀ ਜ਼ਿੰਦਗੀ ਕਿੱਦਾਂ ਬਦਲਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ ਤੇ ਤੁਹਾਡੇ ਬੱਚੇ ਤਰੱਕੀ ਕਰਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਤੋਂ ਕੁੰਭ ਰਾਸ਼ੀ ਵਾਲੇ, ਮੇਖ ਰਾਸ਼ੀ ਵਾਲੇ ਤੇ ਮਕਰ ਰਾਸ਼ੀ ਵਾਲਿਆਂ ਦੀ ਕਿਸਮਤ ਕਿਵੇਂ ਬਦਲਣ ਵਾਲੀ ਹੈ ਤੇ ਉਹਨਾਂ ਨੂੰ ਕਿਹੜੀਆਂ ਵੱਡੀਆਂ 10 ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਆਓ ਜੀ ਅੱਜ ਇਸ ਵੀਡੀਓ ਦੇ ਵਿੱਚ ਸ਼ੁਰੂ ਕਰਦੇ ਹਾਂ ਜੀ ਕਿ ਕਿਹੜੇ-ਕਿਹੜੇ ਗ੍ਰਹਿ ਇਹਨਾਂ ਦੇ ਪ੍ਰਤੀਕੂਲ ਰਹਿਣਗੇ, ਕਿਸ ਤਰ੍ਹਾਂ ਦੀ ਰਹੇਗੀ ਇਹਨਾਂ ਦੀ ਗ੍ਰਹਿ ਗੋਚਰ ਦੀ ਸਥਿਤੀ। ਦੋਸਤੋ, ਇਸ ਮਹੀਨੇ ਦੇ ਵਿੱਚ ਸੂਰਜ ਅਤੇ ਗੁਰੂ ਮੇਖ ਰਾਸ਼ੀ ਦੇ ਵਿੱਚ ਪਰਿਵਰਤਨ ਕਰਨਗੇ। ਕੰਨਿਆ ਰਾਸ਼ੀ ਦੇ ਵਿੱਚ ਕੇਤੂ ਦਾ ਯੋਗ ਰਹੇਗਾ। ਕੁੰਭ ਰਾਸ਼ੀ ਦੇ ਵਿੱਚ ਮੰਗਲ ਤੇ ਸ਼ਨੀ ਰਹੇਗਾ ਤੇ ਸ਼ਨੀ ਮਕਰ ਰਾਸ਼ੀ ਦੇ ਵਿੱਚ ਹੋਣ ਕਰਕੇ ਗ੍ਰਹਿ ਗੋਚਰ ਪਰਿਵਰਤਨ ਕਰ ਲਵੇਗਾ। ਤਾਂ ਦੋਸਤੋ, ਕੁੰਭ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲੇ ਤੇ ਮੇਖ ਰਾਸ਼ੀ ਵਾਲਿਆਂ ਦਾ ਇਹ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ ਤੇ ਇਹ ਹਫਤੇ ਇਹਨਾਂ ਨੂੰ ਕਿਹੜੇ-ਕਿਹੜੇ ਸ਼ੁਭ ਸੰਕੇਤ ਮਿਲਣਗੇ, ਇਹਨਾਂ ਦਾ ਆਤਮ ਵਿਸ਼ਵਾਸ ਵੱਧ ਜਾਵੇਗਾ, ਕਿਹੜਾ ਕਿਹੜੀਆਂ ਇਹਨਾਂ ਨੂੰ ਵੱਡੀਆਂ ਸਫਲਤਾਵਾਂ ਮਿਲਣਗੀਆਂ, ਕਿਹੜੇ-ਕਿਹੜੇ ਕੰਮਾਂ ਦੇ ਵਿੱਚ ਇਹਨਾਂ ਨੂੰ ਸਫਲਤਾ ਮਿਲ ਜਾਵੇਗੀ, ਆਰਥਿਕ ਸਥਿਤੀ ਇਹਨਾਂ ਦੀ ਮਜ਼ਬੂਤ ਹੋ ਜਾਵੇਗੀ, ਧਨ ਦੇ ਵਿੱਚ ਵੀ ਇਹਨਾਂ ਦੇ ਵਾਧਾ ਹੋਣ ਵਾਲਾ ਹੈ ਤੇ ਜਿਹੜਾ ਵੀ ਧਨ ਇਹਨਾਂ ਦਾ ਕਿਤੇ ਰੁਕਿਆ ਹੋਇਆ ਸੀ ਜਾਂ ਕਿਸੇ ਨੇ ਉਧਾਰ ਮੰਗਿਆ ਹੋਇਆ ਸੀ, ਉਹ ਵੀ ਦੁਬਾਰਾ ਇਹਨਾਂ ਨੂੰ ਵਾਪਸ ਮਿਲ ਜਾਵੇਗਾ। ਤੁਹਾਡੀ ਥੋੜ੍ਹੀ ਜਿਹੀ ਮਿਹਨਤ ਵੀ ਕਿਸੇ ਕੰਮ ਵਿੱਚ ਤੁਹਾਨੂੰ ਵੱਡੀ ਸਫਲਤਾ ਦਵਾ ਸਕਦੀ ਹੈ। ਕੁੱਲ ਮਿਲਾ ਕੇ ਤੁਹਾਡੀ ਮਿਹਨਤ ਹੁਣ ਰੰਗ ਲਿਆਉਣ ਵਾਲੀ ਹੈ। ਤੁਹਾਨੂੰ ਭਰਪੂਰ ਲਾਭ ਹੋਵੇਗਾ। ਗੰਭੀਰਤਾ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਮਨੋਕਾਮਨਾਵਾਂ ਹੁਣ ਪੂਰੀਆਂ ਹੋ ਜਾਣਗੀਆਂ। ਤੁਹਾਡੀ ਲੋਕ ਪ੍ਰਸ਼ੰਸਾ ਕਰਨਗੇ। ਤੁਹਾਡਾ ਧਰਮ ਤੇ ਕਰਮ ਵੱਧ ਜਾਵੇਗਾ। ਪੂਜਾ ਪਾਠ ਦੇ ਵਿੱਚ ਤੁਹਾਡਾ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਵਿਅਕਤੀਤਵ ਦੇ ਵਿੱਚ ਨਿਖਾਰ ਆ ਜਾਵੇਗਾ। ਵਪਾਰ ਦੇ ਨਾਲ ਜੁੜੇ ਲੋਕਾਂ ਨੂੰ ਹੁਣ ਚੰਗਾ ਲਾਭ ਮਿਲਣ ਵਾਲਾ ਹੈ। ਵਪਾਰ ਵਿੱਚ ਨਵੀਂ ਦਿਸ਼ਾ ਮਿਲ ਜਾਵੇਗੀ। ਵਪਾਰ ਦੇ ਵਿੱਚ ਧਨ ਨਿਵੇਸ਼ ਲਾਭ ਸਭ ਕੁਝ ਹੋ ਜਾਵੇਗਾ। ਤੁਸੀਂ ਪੂਰੀਆਂ ਹੀ ਉਚਾਈਆਂ ਨੂੰ ਛੂਹੋਗੇ। ਇਸ ਸਮੇਂ ਵਪਾਰ ਵਿੱਚ ਤੁਹਾਡੇ ਵੱਡੇ ਬਦਲਾਵ ਸੰਬੰਧੀ ਯੋਜਨਾਵਾਂ ਵੀ ਬਣਦੀਆਂ ਨਜ਼ਰ ਆ ਰਹੀਆਂ ਹਨ। ਤੁਹਾਡੀ ਸਕਾਰਾਤਮਕ ਸੋਚ ਹੋ ਜਾਵੇਗੀ ਅਤੇ ਤੁਸੀਂ ਹਰ ਕੰਮ ਨੂੰ ਪਲੈਨਿੰਗ ਦੇ ਨਾਲ ਹੀ ਕਰੋਗੇ ਤੇ ਨਿਸ਼ਚਿਤ ਰੂਪ ਦੇ ਵਿੱਚ ਤੁਹਾਨੂੰ ਇਸ ਦੇ ਨਾਲ ਨਵੀਂ ਦਿਸ਼ਾ ਮਿਲ ਜਾਵੇਗੀ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਜੇਕਰ ਤੁਸੀਂ ਨਵਾਂ ਮਕਾਨ ਜਾਂ ਨਵਾਂ ਵਾਹਨ ਖਰੀਦਣ ਨੂੰ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ।
ਹਰ ਕਿਸੇ ਵਿਅਕਤੀ ਦਾ ਮਾਰਗਦਰਸ਼ਨ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਤੁਹਾਨੂੰ ਕੋਈ ਮਹੱਤਵਪੂਰਨ ਸੂਚਨਾ ਵੀ ਜ਼ਰੂਰ ਮਿਲ ਸਕਦੀ ਹੈ। ਇਸ ਸਮੇਂ ਤੁਹਾਡਾ ਸੋਸ਼ਲ ਸਟੇਟਸ ਵੀ ਵੱਧ ਜਾਵੇਗਾ। ਤੁਸੀਂ ਆਪਣੀ ਸ਼ੈਲੀ ਨੂੰ ਨਵਾਂ ਰੂਪ ਦਿਓਗੇ। ਕਿਸੇ ਮਹੱਤਵਪੂਰਨ ਵਿਅਕਤੀ ਦੇ ਸਹਿਯੋਗ ਦੇ ਨਾਲ ਤੁਹਾਡਾ ਹਰ ਕੰਮ ਸੌਖਾ ਹੋ ਜਾਵੇਗਾ। ਇਸ ਦੇ ਬਾਅਦ ਤੁਹਾਨੂੰ ਇਸ ਮਹੀਨੇ ਦੇ ਵਿੱਚ ਨੌਕਰੀ ਦੀ ਦਿਸ਼ਾ ਤੇ ਚੱਲ ਰਹੇ ਕੋਈ ਬਦਲਾਅ ਵੀ ਤੁਹਾਨੂੰ ਵਧੀਆ ਫਾਇਦਾ ਦੇ ਕੇ ਹੀ ਜਾਣਗੇ। ਤੁਸੀਂ ਕਈ ਯਤਨਾਂ ਦੇ ਨਾਲ ਸਮੱਸਿਆਵਾਂ ਨੂੰ ਸੁਲਝਾ ਵੀ ਸਕਦੇ ਹੋ। ਨੌਕਰੀ ਦੇ ਵਿੱਚ ਤੁਹਾਨੂੰ ਕਿਸੇ ਦੀ ਮਦਦ ਦੇ ਨਾਲ ਤਰੱਕੀ ਵੀ ਮਿਲ ਜਾਵੇਗੀ। ਮਨਪਸੰਦ ਜੇਕਰ ਤੁਸੀਂ ਰੁਜ਼ਗਾਰ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਵੇਗਾ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇਗੀ। ਤੁਹਾਡਾ ਆਤਮ ਵਿਸ਼ਵਾਸ ਵਧੇਗਾ। ਅਧਿਕਾਰੀ ਵਰਗ ਤੁਹਾਡੇ ਕੰਮ ਤੋਂ ਖੁਸ਼ ਰਹਿਣਗੇ। ਕੁੱਲ ਮਿਲਾ ਕੇ ਤੁਹਾਨੂੰ ਚਾਰਾਂ ਹੀ ਪਾਸਿਆਂ ਤੋਂ ਸਕਾਰਾਤਮਕ ਊਰਜਾ ਮਿਲਦੀ ਦਿਖਾਈ ਦੇਵੇਗੀ। ਇਸ ਤਿੰਨ ਰਾਸ਼ੀ ਵਾਲੇ ਜਾਤਕਾਂ ਦਾ ਬਹੁਤ ਹੀ ਵਧੀਆ ਸਮਾਂ ਸ਼ੁਰੂ ਹੋ ਚੁੱਕਾ ਹੈ। ਪਰਿਵਾਰ ਦੇ ਵਿੱਚ ਚੰਗਾ ਵਾਤਾਵਰਣ ਬਣਿਆ ਰਹੇਗਾ। ਸੌਖੇ ਤੋਂ ਸੌਖੇ ਤੁਹਾਡੇ ਲਈ ਪੈਸਾ ਕਮਾਉਣ ਦੇ ਬਹੁਤ ਹੀ ਯਤਨ ਤੁਹਾਡੇ ਸਾਹਮਣੇ ਆਉਣਗੇ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇਗੀ। ਪਤੀ ਪਤਨੀ ਦੇ ਵਿੱਚ ਤਾਲਮੇਲ ਵਧੀਆ ਹੋ ਜਾਵੇਗਾ। ਇੱਕ ਦੂਸਰੇ ਦੇ ਪ੍ਰਤੀ ਤੁਹਾਡਾ ਸੁਭਾਅ ਬਹੁਤ ਹੀ ਵਧੀਆ ਹੋਵੇਗਾ, ਜਿਸ ਦੇ ਨਾਲ ਤੁਹਾਡੀ ਦੋਸਤੀ ਮਜ਼ਬੂਤ ਹੋ ਜਾਵੇਗੀ। ਦੋਸਤੀ ਵਾਲੇ ਲੋਕਾਂ ਦਾ ਰਿਸ਼ਤਾ ਪੁਰਾਣੇ ਦੋਸਤਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋ ਜਾਵੇਗੀ। ਪ੍ਰੇਮ ਸੰਬੰਧ ਤੁਹਾਡਾ ਵਿਆਹ ਦੇ ਵਿੱਚ ਵੀ ਤਬਦੀਲ ਹੋ ਸਕਦਾ ਹੈ। ਤੁਸੀਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਓਗੇ। ਇਹ ਸਮਾਂ ਕੁੱਲ ਮਿਲਾ ਕੇ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੈ। ਇਹ ਸਮਾਂ ਤੁਹਾਡੇ ਨੂੰ ਕੋਈ ਸ਼ੁਭ ਸੂਚਨਾ ਵੀ ਦੇ ਸਕਦਾ ਹੈ, ਕੋਈ ਚੰਗੀ ਖੁਸ਼ਖਬਰੀ ਮਿਲ ਸਕਦੀ ਹੈ। ਉੱਚ ਸਿੱਖਿਆ ਦੇ ਅਵਸਰ ਵੀ ਤੁਹਾਡੇ ਲਈ ਪ੍ਰਾਪਤ ਹੋ ਜਾਣਗੇ। ਸੰਤੁਲਨ ਸੋਚ ਬਣੀ ਰਹੇਗੀ। ਵਿਦਿਆਰਥੀਆਂ ਦੇ ਲਈ ਇਹ ਸਮਾਂ ਬਹੁਤ ਹੀ ਅਨੁਕੂਲ ਹੈ। ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਵਿਦੇਸ਼ ਵਿੱਚ ਜਾ ਕੇ ਜਿਹੜੇ ਵਿਅਕਤੀ ਨੌਕਰੀ ਕਰਨ ਦੀ ਸੋਚ ਰਹੇ ਹਨ, ਉਹਨਾਂ ਦੀ ਨੌਕਰੀ ਕਰਨ ਦੀ ਸੰਭਾਵਨਾ ਬਣੀ ਹੋਈ ਹੈ। ਇਹ ਸਮਾਂ ਔਰਤਾਂ ਦੇ ਲਈ ਵੀ ਬਹੁਤ ਸ਼ੁਭ ਹੋਣ ਵਾਲਾ ਹੈ। ਉਹਨਾਂ ਦੇ ਲਈ ਅਨੁਕੂਲ ਰਹੇਗਾ। ਘਰ ਦੇ ਵਿੱਚ ਉਹਨਾਂ ਦਾ ਮਾਨ ਸਨਮਾਨ ਵਧਣ ਵਾਲਾ ਹੈ। ਸਮਾਜਿਕ ਪ੍ਰਤਿਸ਼ਠਾ ਵੀ ਮਿਲ ਜਾਵੇਗੀ। ਧਨ ਪ੍ਰਾਪਤੀ ਦੇ ਇੱਛੁਕ ਲੋਕਾਂ ਨੂੰ ਸੰਤਾਨ ਦਾ ਸੁੱਖ ਵੀ ਪ੍ਰਾਪਤ ਹੋ ਜਾਵੇਗਾ। ਪਰਿਵਾਰ ਦੇ ਨਾਲ ਸਮਾਂ ਜ਼ਰੂਰ ਬਤੀਤ ਕਰੋ। ਤੁਹਾਡਾ ਮਾਨ ਸਨਮਾਨ ਪ੍ਰਫੁੱਲਿਤ ਹੋ ਜਾਵੇਗਾ। ਤੁਹਾਨੂੰ ਗ੍ਰਹਿਸਥ ਜੀਵਨ ਵਿੱਚ ਸੁੱਖ ਪ੍ਰਾਪਤ ਹੋ ਜਾਵੇਗਾ। ਆਲਸ ਦੇ ਵਿੱਚ ਆਪਣਾ ਸਮਾਂ ਬਿਲਕੁਲ ਵੀ ਵਿਅਰਥ ਨਾ ਗਵਾਓ। ਇਸ ਸਮੇਂ ਤੁਸੀਂ ਆਪਣੇ ਮਨ ਮੁਤਾਬਿਕ ਜੇਕਰ ਕੰਮ ਕਰਦੇ ਹੋ ਜਾਂ ਦਿਮਾਗ ਮੁਤਾਬਿਕ ਵੀ ਕਰਦੇ ਹੋ, ਤਾਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਸ਼ਾਂਤੀਪੂਰਨ ਢੰਗ ਤਰੀਕੇ ਦੇ ਨਾਲ ਹੋ ਜਾਵੇਗਾ। ਤੁਹਾਡਾ ਧਰਮ ਕਰਮ ਵਧਣ ਵਾਲਾ ਹੈ। ਜੇਕਰ ਤੁਸੀਂ ਕਾਫੀ ਸਮੇਂ ਤੋਂ ਸਰੀਰਕ ਰੋਗ ਤੋਂ ਪਰੇਸ਼ਾਨ ਸੀ, ਉਹ ਰੋਗ ਵੀ ਤੁਹਾਡਾ ਠੀਕ ਹੋ ਜਾਵੇਗਾ।
ਕੁਦਰਤ ਦੇ ਨਾਲ ਗਤੀਵਿਧੀਆਂ ਦੇ ਵਿੱਚ ਸਮਾਂ ਤੁਸੀਂ ਬਤੀਤ ਕਰੋਗੇ। ਦੂਸਰਿਆਂ ਦੀ ਸਲਾਹ ਲੈ ਕੇ ਹੀ ਵਿਚਾਰ ਕਰੋਗੇ। ਵਪਾਰ ਦੇ ਲਈ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇਗਾ। ਤੁਹਾਨੂੰ ਸ਼ੁਭ ਸਮਾਚਾਰ ਪ੍ਰਾਪਤ ਹੋਵੇਗਾ। ਕੁੱਲ ਮਿਲਾ ਕੇ ਇਹ ਸਮਾਂ ਤੁਹਾਡੇ ਅਨੁਕੂਲ ਹੈ। ਆਤਮ ਵਿਸ਼ਵਾਸ ਤੁਹਾਡਾ ਵੱਧ ਜਾਵੇਗਾ। ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ। ਹਫ਼ਤੇ ਦੇ ਸ਼ੁਰੂ ਵਿੱਚ ਹੀ ਤੁਹਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਇਸ ਮਹੀਨੇ ਵਿੱਚ ਤੁਹਾਡੀਆਂ ਆਰਥਿਕ ਸਮੱਸਿਆਵਾਂ ਦਾ ਵੀ ਹੱਲ ਹੋ ਜਾਵੇਗਾ। ਜੋ ਵੀ ਕੰਮ ਤੁਸੀਂ ਕਰ ਰਹੇ ਹੋ, ਉਸ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਨਿਸ਼ਚਿਤ ਰੂਪ ਦੇ ਵਿੱਚ ਤੁਹਾਨੂੰ ਕਾਮਯਾਬੀ ਹੀ ਮਿਲੇਗੀ। ਮਹੱਤਵਪੂਰਨ ਕੰਮਾਂ ਦੇ ਵਿੱਚ ਸਫਲਤਾ ਦੇ ਪੂਰੇ ਹੀ ਯੋਗ ਬਣਦੇ ਦਿਖਾਈ ਦੇ ਰਹੇ ਹਨ। ਅਧਿਕਾਰੀਆਂ ਦੇ ਨਾਲ ਤੁਹਾਨੂੰ ਸਹਿਯੋਗ ਮਿਲ ਜਾਵੇਗਾ। ਘਰ ਪਰਿਵਾਰ ਦੇ ਵਿੱਚ ਸੁਖਦਾਈ ਵਾਤਾਵਰਣ ਬਣਿਆ ਰਹੇਗਾ। ਕੁੱਲ ਮਿਲਾ ਕੇ ਚਾਰਾਂ ਹੀ ਪਾਸਿਆਂ ਤੋਂ ਤੁਹਾਨੂੰ ਆਤਮਿਕ ਊਰਜਾ ਅਤੇ ਸਕਾਰਾਤਮਕ ਸੋਚ ਮਿਲੇਗੀ। ਜੀਵਨ ਸਾਥੀ ਦਾ ਭਰਪੂਰ ਸਹਿਯੋਗ ਮਿਲ ਜਾਵੇਗਾ। ਪ੍ਰੇਮ ਸੰਬੰਧਾਂ ਵਿੱਚ ਸਫਲਤਾ ਮਿਲੇਗੀ। ਲਵ ਲਾਈਫ ਵਿੱਚ ਚੰਗੇ ਪਰਿਵਰਤਨ ਵੇਖਣ ਨੂੰ ਮਿਲ ਸਕਦੇ ਹਨ। ਜੇਕਰ ਤੁਸੀਂ ਵਾਹਨ ਜਾਂ ਮਸ਼ੀਨਰੀ ਦੇ ਕੰਮ ਵਿੱਚ ਸਾਵਧਾਨੀ ਵਰਤਦੇ ਹੋ ਤੇ ਗੁੱਸੇ ਤੇ ਕਾਬੂ ਰੱਖਦੇ ਹੋ, ਜਲਦਬਾਜ਼ੀ ਵਿੱਚ ਕੋਈ ਵੀ ਫੈਸਲਾ ਨਾ ਲਓ ਤਾਂ ਤੁਹਾਡੇ ਲਈ ਬਹੁਤ ਹੀ ਵਧੀਆ ਹੋਵੇਗਾ, ਕਿਉਂਕਿ ਇਹ ਸਮਾਂ ਤੁਹਾਡੇ ਉਸ ਤਰ੍ਹਾਂ ਤਾਂ ਪੱਖ ਵਿੱਚ ਹੈ, ਪਰ ਤੁਹਾਡੀਆਂ ਅਣਗਹਿਲੀਆਂ ਕਰਕੇ ਕੁਝ ਘਟਨਾ ਨਾ ਵਾਪਰ ਜਾਵੇ, ਇਸ ਕਰਕੇ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਕੋਈ ਵੀ ਕੰਮ ਨੂੰ ਕਰਨਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਕਾਮਯਾਬੀ ਜ਼ਰੂਰ ਪ੍ਰਾਪਤ ਹੋ ਜਾਵੇਗੀ। ਸ਼ਸਤਰਾਂ ਦਾ ਮਨੋਬਲ ਵੱਧ ਜਾਵੇਗਾ। ਤੁਹਾਨੂੰ ਮਨਪਸੰਦ ਰੁਜ਼ਗਾਰ ਵੀ ਮਿਲ ਸਕਦਾ ਹੈ। ਆਰਥਿਕ ਸਮੱਸਿਆ ਜੇਕਰ ਤੁਹਾਡੀ ਕੋਈ ਚੱਲ ਰਹੀ ਸੀ ਤਾਂ ਉਸ ਦਾ ਵੀ ਹੱਲ ਹੋ ਜਾਵੇਗਾ। ਤੁਹਾਨੂੰ ਚਾਰਾਂ ਹੀ ਪਾਸਿਆਂ ਤੋਂ ਸਕਾਰਾਤਮਕ ਸੋਚ ਹੀ ਮਿਲੇਗੀ। ਔਰਤਾਂ ਨੂੰ ਘਰ ਪਰਿਵਾਰ ਵਿੱਚ ਸੁੱਖ ਤੇ ਆਨੰਦ ਮਿਲਣ ਵਾਲਾ ਹੈ। ਮਾਨ ਸਨਮਾਨ ਵੱਧ ਜਾਵੇਗਾ। ਘਰ ਦੇ ਵਿੱਚ ਤੁਸੀਂ ਤਾਲਮੇਲ ਬਣਾ ਕੇ ਰੱਖੋ। ਕਿਸੇ ਵਪਾਰ ਤੇ ਉਦਯੋਗ ਦੇ ਨਾਲ ਜੇਕਰ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਨਿਸ਼ਚਿਤ ਰੂਪ ਵਿੱਚ ਹੀ ਤੁਹਾਨੂੰ ਕੋਈ ਸ਼ੁਭ ਸੂਚਨਾ ਮਿਲ ਜਾਵੇਗੀ। ਇਸ ਮਹੀਨੇ ਦੇ ਅੰਤ ਵਿੱਚ ਤੁਹਾਨੂੰ ਕੋਈ ਸ਼ੁਭ ਸਮਾਚਾਰ ਪ੍ਰਾਪਤ ਹੋਵੇਗਾ, ਜਿਸ ਦੇ ਮਿਲਣ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਬਹੁਤ ਹੀ ਖੁਸ਼ਨੁਮਾ ਬਣ ਜਾਵੇਗਾ। ਤੁਹਾਡੀ ਤਰੱਕੀ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਣਗੇ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।